ਲੈ ਵੀ ਮਿੱਤਰੋ, ਅੱਜ ਆਪਾਂ ਤਲਵੰਡੀ ਸਾਬੋ ਟਰੈਕਟਰ ਮੰਡੀ ਤੇ ਖੜੇ ਆ। ਇਹ ਬੁੱਧਵਾਰ ਨੂੰ ਮੰਡੀ ਲੱਗਦੀ ਹੈ, ਤੁਹਾਨੂੰ ਪਤਾ ਹੀ ਹੈ। ਤੇ ਅੱਜ ਆਪਾਂ ਬਾਈ ਸੰਦੋਹੇ ਵਾਲੇ ਕੋਲੇ ਆਏ ਸੀਗੇ, ਆਪਣੇ ਭਰਾ ਕੋਲੇ, ਤੇ ਬਹੁਤ ਖਰੀਦਦਾਰ ਪਹੁੰਚੇ ਆ ਤੇ ਬਹੁਤ ਟਰੈਕਟਰ ਆਏ ਆ ਮੰਡੀ ਤੇ। ਟਰਾਈਆਂ ਟਰੈਕਟਰਾਂ ਦੀਆਂ ਚੱਲੀ ਜਾਂਦੀਆਂ। ਤੇ ਲੈ ਵੀ ਅੱਜ ਆਪਾਂ ਤੁਹਾਨੂੰ ਭਰਾ ਨਾਲ ਮਿਲਾਉਣੇ ਆ ਤੇ ਦਿਖਾਵਾਂਗੇ ਟਰੈਕਟਰ। ਹਾਂਜੀ ਬਾਈ, ਕੀ ਹਾਲ ਆ?
ਵਧੀਆ ਬਾਈ।
ਕਿੰਨੇ ਕੁ ਟਰੈਕਟਰ ਲੈ ਕੇ ਆਇਆ ਬਾਈ ਅੱਜ?
ਟਰੈਕਟਰ ਹੈਗਾ ਬਈ ਆਪਣੇ ਕੋਲੇ ਬਾਰਾਂ ਪੰਦਰਾਂ ਟਰੈਕਟਰ ਹੈਗੇ।
ਠੀਕ ਹੈ ਬਾਈ। ਤੇ ਆਜੋ ਮਿੱਤਰੋ, ਆਪਾਂ ਕਰਦੇ ਹਾਂ ਵੀਡੀਓ ਨੂੰ ਸਟਾਰਟ। ਲੈ ਬਾਈ, ਦੱਸ ਬਾਈ ਇਹਦੇ ਬਾਰੇ।
ਤੇਰਾਂ ਮਾਡਲ ਆ ਬਈ ਇਹ, ਚੁਰੰਜਾ ਐਚ ਪੀ ਵਾਲਾ ਟਰੈਕਟਰ ਹੈ, ਪਲੱਸ ਟਰਬੋ ਵਾਲਾ,
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਟਰਬੋ ਹੈ ਜੀ ਇਹ ਕੰਪਨੀ ਵੱਲੋਂ?
ਕੰਪਨੀ ਵੱਲੋਂ ਬਈ।
ਠੀਕ ਹੈ ਜੀ।
ਪੰਜਾਬ ਨੰਬਰ ਹੈ।
ਠੀਕ ਹੈ ਜੀ।
ਟਾਇਰ ਹੈਗਾ ਟਰੈਕਟਰ ਦੇ ਅੱਸੀ ਪਚਾਸੀ ਪੈਸੇ।
ਠੀਕ ਹੈ ਜੀ। ਅੱਸੀ ਪਚਾਸੀ ਪੈਸੇ ਟਾਇਰ ਚਾਰ ਹੀ ਹੈ ਨਾ ਜੀ। ਤੇ ਇੰਜਨ ਗੇਅਰ ਦੀ?
ਇੰਜਨ ਗੇਅਰ ਦਾ ਬਈ ਰੁਪਈਏ ਦਾ ਰੁਪਈਆ ਪਊਗਾ।
ਠੀਕ ਹੈ ਜੀ। ਵੀ ਬਾਕੀ ਤੁਹਾਡੀ ਤਸੱਲੀ ਕਰਕੇ ਦੇਵਾਂਗੇ ਟਰੈਕਟਰ ਨੂੰ।
ਤਸੱਲੀ ਕਰਕੇ ਬਾਹ ਕੇ, ਕੋਈ ਵੀ ਟਰੈਕਟਰ ਆ ਬਾਹ ਕੇ ਤਸੱਲੀ ਕਰਕੇ ਲੈ।
ਤੇ ਆਹ ਹੁੱਡ ਵਾਲੀ ਛਤਰੀ ਤੇ ਡੈਕ ਵਿੱਚ ਹੀ ਦੇਣਾ।
ਸਾਰਾ ਕੁਝ ਸਮਾਨ ਜਿਹੜਾ ਟਰੈਕਟਰ ਤੇ ਲੱਗਿਆ ਹੋਊਗਾ ਵਿੱਚ ਹੀ ਹੋਊ।
ਲੈ ਵੀ ਮਿੱਤਰੋ, ਜਿਵੇਂ ਇਹ ਟਰੈਕਟਰ ਖੜਾ, ਬਾਈ ਕਹਿੰਦਾ ਆਪਾਂ ਹੀ ਦੇਣਾ ਇਹ ਟਰੈਕਟਰ। ਤੇ ਬਾਈ ਕਿੰਨਾ ਕੁ ਮਾਣ ਤਾਨ ਕਰੋਗੇ?
ਇਹਦਾ ਰੇਟ ਹੈਗਾ ਬਾਈ ਚਾਰ ਲੱਖ ਨੱਬੇ ਹਜ਼ਾਰ, ਇਹ ਦੇ ਦਾਂਗੇ ਆਪਾਂ ਪੈਂਹਠ ਹਜ਼ਾਰ ਦਾ।
ਠੀਕ ਹੈ ਜੀ। ਠੀਕ ਹੈ ਜੀ। ਚਾਰ ਲੱਖ ਤੇ ਪੈਂਹਠ ਹਜ਼ਾਰ ਦਾ ਬਾਈ ਕਹਿੰਦਾ ਦੇ ਦਾਂਗੇ। ਤੇ ਲੈ ਬਾਈ ਜੀ, ਆਪਣੀ ਕੋਈ ਵੀਡੀਓ ਦੇਖ ਕੇ ਆਊ ਤੇ ਕਰੋਗੇ ਮਾਣ ਤਾਨ?
ਹਾਂ, ਮੌਕੇ ਤੇ ਹੋ ਜੂਗਾ ਕਰ ਦਾਂਗੇ।
ਠੀਕ ਹੈ ਬਾਈ। ਤੇ ਇਸ ਤੋਂ ਬਾਅਦ ਆ ਗਿਆ ਜੀ ਦੋ ਸੌ ਇਕਤਾਲੀ ਆਇਸ਼ਰ।
ਗਿਆਰਾਂ ਮਾਡਲ ਆ ਬਈ,
ਠੀਕ ਹੈ ਜੀ।
ਟਾਇਰ ਹੈਗੇ ਇਹਦੇ ਚਾਲੀ ਪੰਤਾਲੀ ਪੈਸੇ,
ਚਾਲੀ ਪੰਤਾਲੀ ਪੈਸੇ ਟਾਇਰ ਹੈ।
ਸਾਰਾ ਓਰੀਜਨਲ ਟਰੈਕਟਰ,
ਠੀਕ ਹੈ ਜੀ। ਸਾਰਾ ਓਰੀਜਨਲ ਹੈ ਜੀ। ਠੀਕ ਹੈ ਜੀ।
ਪੰਜਾਬ ਨੰਬਰ ਹੈ।
ਪੰਜਾਬ ਨੰਬਰ ਹੈ ਜੀ। ਤੇ ਇੰਜਨ ਗੇਅਰ ਦੀ ਵੀ?
ਇੰਜਨ ਗੇਅਰ ਦਾ ਵੀ ਠੀਕ ਆ ਬਾਈ।
ਠੀਕ ਹੈ ਜੀ। ਤੇ ਦੱਸੋ ਜੀ, ਕਿੰਨੇ ਕੁ ਦਾ ਛੱਡਣਾ ਜੀ ਇਹ? ਇੱਕ ਲੱਖ ਪਚਾਸੀ ਹਜ਼ਾਰ ਰੁਪਈਆ ਡਿਮਾਂਡ ਹੈ ਜੀ। ਕਿੰਨੇ ਕੁ ਦਾ ਛੱਡਣਾ ਬਾਈ?
ਇਹ ਆਪਾਂ ਛੱਡ ਦਾਂਗੇ ਬਾਈ ਸੱਠ ਹਜ਼ਾਰ ਦਾ।
ਠੀਕ ਹੈ ਜੀ। ਇੱਕ ਲੱਖ ਤੇ ਬਾਈ ਕਹਿੰਦਾ ਸੱਠ ਹਜ਼ਾਰ ਦਾ ਆਪਾਂ ਛੱਡ ਦਾਂਗੇ। ਅੱਗੇ ਆ ਗਿਆ ਮਿੱਤਰੋ ਨਿਊ ਹਾਲੈਂਡ ਪੈਂਹਠ ਸੌ। ਇਹ ਬਈ ਏਸੀ ਟਰੈਕਟਰ ਆ, ਏਸੀ ਟਰੈਕਟਰ ਹੈ ਨਾ ਬਾਈ?
ਹਾਂ ਬਈ, ਏਸੀ ਕਰ
ਠੀਕ ਹੈ ਜੀ। ਤੇ ਏਸੀ ਉਸੀ ਪੂਰਾ ਵਧੀਆ ਚੱਲਦਾ?
ਪੂਰਾ ਓਕੇ ਆ ਜਾਣਾ, ਸਾਰਾ ਸਿਸਟਮ ਚਾਲੂ ਆ,
ਠੀਕ ਹੈ। ਕੈਬਨ ਕੂਬਨ ਪੂਰਾ ਵਧੀਆ ਲਾਇਆ ਬਾਈ ਬਾਈ ਨੇ। ਤੇ ਟਾਇਰ ਤਾਂ ਜਮਾ ਨਵੇਂ ਆ ਬਾਈ ਇਹਦੇ।
ਤਾਜ਼ੇ ਆ ਬਈ।
ਠੀਕ ਹੈ ਜੀ। ਮਗਰਲੇ ਟਾਇਰ ਸੋਲਾਂ ਵਾਲੇ ਆ ਬਾਈ ਇਹਦੇ।
ਹਾਂ, ਸੋਲਾਂ ਮੈਂ ਤੀਹ ਵਾਲੇ ਆ।
ਠੀਕ ਹੈ ਜੀ। ਤੇ ਪੂਰਾ ਵਧੀਆ ਕੰਡੀਸ਼ਨ ਦਾ ਟਰੈਕਟਰ ਆ। ਤੇ ਨੰਬਰ ਕਿੱਥੋਂ ਦਾ ਜੀ ਇਹ?
ਨੰਬਰ ਪੰਜਾਬ ਬਈ,
ਠੀਕ ਹੈ ਜੀ। ਥ੍ਰੀ ਸਪੀਡ ਟਰੈਕਟਰ ਹੈ ਨਾ ਜੀ।
ਤੇਰੀ ਸਪੀਡ।
ਦੋ ਹਜ਼ਾਰ ਬਾਰਾਂ ਮਾਡਲ ਆ ਬਾਈ। ਪੰਜ ਲੱਖ ਤੇ ਪਚਾਨਵੇਂ ਹਜ਼ਾਰ ਰੁਪਈਆ ਬਾਈ ਡਿਮਾਂਡ ਕਰਦਾ। ਬਹੁਤ ਸੋਹਣਾ ਟਰੈਕਟਰ ਹੈ। ਤੇ ਕਿੰਨੇ ਕੁ ਦਾ ਛੱਡਣਾ ਬਾਈ ਇਹ?
ਇਹ ਦੇ ਦਾਂਗੇ ਬਈ ਆਪਾਂ ਪੰਜ ਲੱਖ ਸੱਤਰ ਹਜ਼ਾਰ ਦਾ।
ਪੰਜ ਲੱਖ ਤੇ ਸੱਤਰ ਹਜ਼ਾਰ ਦਾ ਬਾਈ ਕਹਿੰਦਾ ਆਪਾਂ ਦੇ ਦਾਂਗੇ। ਤੇ ਬਾਈ ਦਾ ਆਪਾਂ ਨੰਬਰ ਸਕਰੀਨ ਤੇ ਚ- ਚੱਲੀ ਜਾਂਦਾ ਬਾਈ, ਤੇ ਬਾਈ ਨਾਲ ਸੰਪਰਕ ਕਰ ਲਓ। ਤੇ ਇੱਕ ਵਾਰੀ ਬੋਲ ਵੀ ਦੇ ਬਾਈ ਆਪਣਾ ਨੰਬਰ।
ਬਾਹਠ ਅੱਠ ਪੈਂਤੀ ਪਚਾਸੀ ਛੇ ਪਚਵੰਜਾ ਬਈ, ਪਚਾਸੀ ਛੇ ਪਚਵੰਜਾ।
ਬਾਹਠ ਅੱਠ ਪੈਂਤੀ ਪਚਾਸੀ ਛੇ ਪਚਵੰਜਾ। ਲਓ ਜੀ, ਅੱਗੇ ਆ ਗਿਆ ਫਾਰਮ ਟਰੈਕ। ਇਹਦੇ ਬਾਰੇ ਦੱਸੋ ਜੀ।
ਇਹ ਦੋ ਹਜ਼ਾਰ ਛੇ ਮਾਡਲ ਆ ਬਈ, ਰਿਵਰਸ ਪੀਟੀਓ, ਤੇਲ ਬ੍ਰੇਕ।
ਠੀਕ ਹੈ ਜੀ। ਠੀਕ ਹੈ ਜੀ।
ਤੇਲ ਬ੍ਰੇਕ।
ਇਹਦੇ ਵੀ ਟਾਇਰ ਪਏ ਅੱਸੀ ਪਚਾਸੀ ਪੈਸੇ, ਪੂਰਾ ਚੰਗਾ ਟਰੈਕਟਰ, ਡਬਲ ਕਲੱਚ ਬਾਈ।
ਇਹ ਡਬਲ ਕਲੱਚ ਹੈ ਜੀ ਇਹ। ਠੀਕ ਹੈ ਜੀ। ਤੇ ਟਾਇਰਾਂ ਦੀ ਕੰਡੀਸ਼ਨ ਬਾਈ ਇਹਦੀ?
ਟਾਇਰ ਪਏ ਅੱਸੀ ਪਚਾਸੀ ਪੈਸੇ ਦੇ ਵੀ।
ਠੀਕ ਹੈ ਜੀ।
ਮੂਹਰਲੇ ਥੋੜੇ ਜਿਹੇ ਘੱਟ ਆ ਬਸ।
ਬਹੁਤ ਵਧੀਆ ਟਾਇਰਾਂ ਦੀ ਕੰਡੀਸ਼ਨ, ਇੰਜਨ ਗੇਅਰ ਦੀ ਬਾਈ ਕਹਿੰਦਾ ਆਪਣੀ ਫੁੱਲ ਗਾਰੰਟੀ ਹੈ।
ਇੰਜਨ ਗੇਅਰ ਦਾ ਇਹ ਵੀ ਬਹੁਤ ਚੰਗਾ ਟਰੈਕਟਰ,
ਤੇ ਵੀ ਮੰਨ ਕੇ ਚਲੋ ਰੰਗ ਵੀ ਬਹੁਤ ਪਿਆ ਟਰੈਕਟਰ ਦਾ।
ਪੂਰਾ ਸੋਹਣਾ ਪਿਆ।
ਕਿੰਨੇ ਕੁ ਦਾ ਛੱਡਣਾ ਬਾਈ ਇਹ?
ਇਹ ਦੇ ਦਾਂਗੇ ਬਾਈ ਆਪਾਂ ਦੋ ਲੱਖ ਤੇ ਤੀਹ ਹਜ਼ਾਰ ਦਾ।
ਠੀਕ ਹੈ ਜੀ। ਤੇ ਲੋਨ ਫਾਈਨੈਂਸ ਹੋ ਜੂ ਆਪਣੇ ਟਰੈਕਟਰਾਂ ਦੇ ਬਾਈ, ਜੇ ਕਿਸੇ ਨੇ ਕਰਾਉਣਾ ਹੋਵੇ?
ਹਾਂ ਬਾਈ, ਹੋ ਜੂ, ਉੱਚੇ ਮਾਡਲ ਤੇ ਹੋ ਜੂ, ਪੰਜਾਹ ਨੰਬਰ
ਕਿੰਨੇ ਮਾਡਲ ਤੱਕ ਹੋ ਜੂ ਜਿਹੜੇ ਉੱਚੇ ਮਾਡਲ ਹੈ ਜੀ?
ਪਰ ਦਸ ਤੋਂ ਉੱਪਰ ਹੋ ਜੂਗਾ।
ਦਸ ਤੋਂ ਉੱਪਰ। ਲਓ ਜੀ, ਅੱਗੇ ਆ ਗਿਆ ਜੀ ਅਰਜਨ ਛੇ ਸੌ ਪੰਜ।
ਹੈ ਆ ਕਾਪੀ ਦਿਖਾਈ। ਹਾਂ ਜੀ, ਉਹ ਅਰਜਨ ਦੀ।
ਮਾਡਲ ਕਿੰਨਾ ਜੀ ਇਹ?
ਇਹ ਬਾਈ ਮਾਡਲ ਆ ਚੌਦਾਂ,
ਠੀਕ ਹੈ ਜੀ। ਤੇ ਨੰਬਰ ਇਹਦਾ ਬਠਿੰਡੇ ਦਾ ਜੀ?
ਨੰਬਰ ਬਠਿੰਡਾ ਪੰਜਾਬ ਦਾ।
ਨੰਬਰ ਬਠਿੰਡੇ ਦਾ ਜੀ, ਪੀ ਬੀ ਜ਼ੀਰੋ ਤਿੰਨ।
ਦਿਖਾ ਦੇ ਸਾਰਾ ਟਰੈਕਟਰ, ਸਾਰਾ ਓਰੀਜਨਲ।
ਦਿਖਾ ਦੇ ਬਾਈ ਸਾਰਾ ਟਰੈਕਟਰ। ਟਾਇਰਾਂ ਦੀ ਕੰਡੀਸ਼ਨ ਬਹੁਤ ਵਧੀਆ ਵੀ, ਗੁੱਡੀਅਰ ਦੇ ਟਾਇਰਾਂ ਮਗਰਲੇ ਤੇ ਮੂਹਰਲੇ ਬੀਬੀ ਡੀ ਦੇ ਆ। ਬਹੁਤ ਵਧੀਆ ਟਾਇਰਾਂ ਦੀ ਕੰਡੀਸ਼ਨ, ਨਵਿਆਂ ਵਾਂਗੂ ਪਏ ਆ। ਤੇ ਡਿਮਾਂਡ ਇਹਦੀ ਹੈਗੀ ਜੀ ਚਾਰ ਲੱਖ ਤੇ ਪੈਂਹਠ ਹਜ਼ਾਰ ਰੁਪਈਆ। ਕਿੰਨੇ ਕੁ ਦਾ ਛੱਡਣਾ ਬਾਈ ਜੀ?
ਚੇਂਜਰ ਵਾਲਾ ਬਾਈ ਇਹ,
ਚੇਂਜਰ ਵਾਲਾ ਟਰੈਕਟਰ ਜੀ ਇਹ।
ਮੈਟ ਕਹਿੰਦੇ ਨੇ,
ਠੀਕ ਹੈ ਜੀ। ਡਬਲ ਡਿਸਟ੍ਰੀਬਿਊਟਰ ਹੈ ਜੀ?
ਡਬਲ। ਇਹਦੇ ਡਿਸਟ੍ਰੀਬਿਊਟਰ ਨਹੀਂ ਆਇਆ ਬਾਈ।
ਡਬਲ ਡਿਸਟ੍ਰੀਬਿਊਟਰ ਹੈ। ਆਇਆ ਨਹੀਂ ਜੀ, ਸਿੰਗਲ ਹੀ।
ਨਹੀਂ, ਇਹ ਆਇਆ।
ਠੀਕ ਹੈ ਜੀ। ਤੇ ਕਿੰਨੇ ਕੁ ਦਾ ਛੱਡਣਾ ਜੀ ਇਹ?
ਇਹ ਦੇ ਦਾਂਗੇ ਆਪਾਂ ਬਾਈ ਸਾਢੇ ਚਾਰ ਦਾ, ਮੌਕੇ ਤੇ ਹੋ ਜੂ।
ਸਾਢੇ ਚਾਰ ਲੱਖ ਰੁਪਈਏ ਦਾ ਬਾਈ ਕਹਿੰਦਾ ਦੇ ਦਾਂਗੇ, ਮੌਕੇ ਤੇ ਹੋਰ ਮਾਣ ਤਾਣ ਹੋ ਜਾਊਗਾ। ਇਹ ਤੋਂ ਬਾਅਦ ਆ ਗਿਆ ਜੀ ਸਵਰਾਜ ਅੱਠ ਸੌ ਪਚਵੰਜਾ।
ਇਹ ਆ ਬਾਈ ਨੜਿਨਵੇਂ ਮਾਡਲ, ਲੱਗਦਾ ਨਹੀਂ ਪਰ ਨਾਭੀ ਟਰੈਕਟਰ ਹੈ।
ਠੀਕ ਹੈ ਜੀ। ਹਾਂਜੀ। ਰੰਗ ਪੇਂਟ ਦੀ ਸਾਰਾ ਹੋਇਆ ਬਾਈ?
ਸਾਰਾ ਹੋਇਆ ਬਾਈ, ਸਾਰਾ ਹੋਇਆ,
ਠੀਕ। ਰੰਗ ਪੇਂਟ ਬਾਈ ਸਾਰਾ ਹੋਇਆ ਪਿਆ,
ਇੰਜਨ ਗੇਅਰ ਵੀ ਸਾਰਾ ਹੋਇਆ, ਕੰਮ ਜਮਾ ਪੂਰਾ ਓਕੇ, ਜਮਾ ਫੁੱਲ, ਜਮਾ ਨਵੇਂ ਵਰਗੀ ਚਲਾਈ ਹੈ।
ਕੰਮ ਸਾਰਾ ਓਕੇ ਕਰਾਇਆ ਜਮਾ। ਨੜਿਨਵੇਂ ਮਾਡਲ ਟਰੈਕਟਰ ਹੈ ਤੇ ਟਾਇਰਾਂ ਦੀ ਕੰਡੀਸ਼ਨ ਦੱਸ ਦਿਓ।
ਸਾਰਿਆਂ ਦੀ ਟਾਇਰ ਹੈਗੇ ਬਾਈ ਇਹਦੇ ਪੰਤਾਲੀ ਕੁ ਪੈਸੇ। ਇਹਦੀ ਡਿਮਾਂਡ ਵੀ ਬਹੁਤ ਆ ਬਾਈ।
ਠੀਕ ਹੈ ਜੀ।
ਗੇਅਰ ਦਾ ਪੂਰਾ ਓਕੇ ਜਮਾ।
ਠੀਕ ਹੈ ਜੀ।
ਦੋ ਲੱਖ ਦਸ ਹਜ਼ਾਰ ਰੁਪਇਆ ਰੇਟ ਇਹਦਾ,
ਠੀਕ ਹੈ ਜੀ। ਦੋ ਲੱਖ ਦਸ ਹਜ਼ਾਰ ਰੁਪਏ ਰੇਟ ਆ ਬਾਈ। ਕਿੰਨੇ ਕੁ ਦਾ ਛੱਡਣਾ ਜੀ?
ਦੇ ਦਾਂਗੇ ਆਪਾਂ ਨੱਬੇ ਹਜ਼ਾਰ ਦਾ,
ਦੇ ਦਾਂਗੇ ਬਾਈ। ਬਾਈ ਕਹਿੰਦਾ ਇੱਕ ਲੱਖ ਤੇ ਨੱਬੇ ਹਜ਼ਾਰ ਦਾ।
ਇੱਕ ਲੱਖ ਨੱਬੇ ਹਜ਼ਾਰ ਦਾ। ਸੱਤ ਸੌ ਪੈਂਤੀ ਦਾ ਰੇਟ ਹੀ ਆ, ਚੰਗਾ ਬਹੁਤ ਆ ਜਿਹਨੇ ਕੰਮ ਨੂੰ ਲੈਣਾ ਹੋਵੇ।
ਠੀਕ ਹੈ ਜੀ। ਤੇ ਡੈਕ ਬਾਈ ਕਹਿੰਦਾ ਨਾਲ ਹੀ ਦੇਵਾਂਗੇ ਆਪਾਂ।
ਕੀ ਆ ਸਾਰਾ ਕੁਝ ਜਿਵੇਂ ਖੜਾ ਵਾ ਜਿਹੜੇ।
ਤੇ ਅੱਗੇ ਆ ਗਿਆ ਫੇਰ ਅੱਠ ਸੌ ਪਚਵੰਜਾ, ਇਹ ਤਾਂ ਓਰੀਜਨਲ ਆ ਬਾਈ।
ਇਹ ਰੀਜਨਲ ਆ ਬਾਈ, ਇਹ ਦੋ ਹਜ਼ਾਰ ਇੱਕ ਮਾਡਲ ਆ,
ਠੀਕ ਹੈ ਜੀ। ਠੀਕ ਹੈ। ਜੇ ਬਈ ਮਿੱਤਰੋ ਰੰਗ ਪੇਂਟ ਟਰੈਕਟਰ ਹੋਇਆ ਬਾਈ ਦੱਸ ਕੇ ਦੇਣਗੇ, ਕੋਈ ਐ ਹੋਣੀ ਆ ਵੀ ਰੰਗ ਪੇਂਟ ਐਂ ਕਹਿ ਦੇਣਗੇ ਵੀ ਓਰੀਜਨਲ ਹੈ, ਸਾਰਾ ਕੁਝ ਦੱਸ ਕੇ ਦੇਣਗੇ। ਇਹਦੇ ਬਾਰੇ ਦੱਸੋ ਜੀ।
ਪੰਜਾਹ ਨੰਬਰ ਬਾਈ, ਚਿੱਪ ਵਾਲੀ ਕਾਪੀ ਆ, ਦੋ ਹਜ਼ਾਰ ਇੱਕ ਮਾਡਲ।
ਠੀਕ ਹੈ ਜੀ। ਠੀਕ ਹੈ ਜੀ।
ਟਾਇਰ ਇਹਦੇ ਮਗਰਲੇ ਤਾਂ ਨਵੇਂ ਪਏ ਆ, ਮੂਹਰਲੇ ਬਸ ਹੈਗੇ ਆ ਪੰਜਾਹ ਪੈਸੇ।
ਠੀਕ ਹੈ ਜੀ। ਠੀਕ ਹੈ ਜੀ। ਪੰਜਾਬ ਨੰਬਰ ਟਰੈਕਟਰ ਆ, ਸਰਕਾਰੀ ਨੰਬਰ ਪਲੇਟਾਂ ਲੱਗੀਆਂ ਟਰੈਕਟਰ ਦੇ। ਟਾਇਰਾਂ ਦੀ ਕੰਡੀਸ਼ਨ ਦੱਸ ਦਿਓ ਜੀ।
ਟਾਇਰ ਇਹਦੇ ਮਗਰਲੇ ਤਾਂ ਜਮੀ ਨਵੇਂ ਆ ਬਾਈ, ਮੂਹਰਲੇ ਬਸ ਪੰਜਾਹ ਪੈਸੇ ਆ।
ਠੀਕ ਹੈ ਜੀ। ਠੀਕ ਹੈ ਜੀ। ਤੇ ਦੋ ਲੱਖ ਅਠੱਤੀ ਹਜ਼ਾਰ ਰੁਪਈਆ ਬਾਈ ਡਿਮਾਂਡ ਕਰਦੇ ਆ। ਕਿੰਨੇ ਕੁ ਦਾ ਛੱਡਣਾ ਜੀ ਇਹ?
ਇਹ ਦੇ ਦਾਂਗੇ ਸਵਾ ਦੋ ਲੱਖ।
ਸਵਾ ਦੋ ਲੱਖ ਦਾ ਬਾਈ ਕਹਿੰਦਾ ਛੱਡ ਦਾਂਗੇ ਆਪਾਂ ਇਹਨੂੰ।